ਦਲਜੀਤ ਸਿੰਘ ਜੀ, ਇੱਕ ਹਿੰਦੀ ਕੰਟੈਂਟ ਦਾ ਕਹਿ ਲਓ ਕਿ ਯੂਟਿਊਬਰ ਹੈ Dhruv Rathee, ਜੋ ਕਈ ਵੀਡੀਓ ਆਪਣੀ ਲੈ ਕੇ ਆਉਂਦਾ ਹੁੰਦਾ ਕਈ ਵਿਸ਼ਿਆਂ ਦੇ ਉੱਤੇ। ਉਸ ਵੱਲੋਂ ਕਹਿ ਲਓ ਕਿ ਹੁਣ ਜੋ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ bjp ਅਤੇ ਖਾਸ ਕਰ ਨਰਿੰਦਰ ਮੋਦੀ ਦੇ ਖਿਲਾਫ ਕਈ ਵੀਡੀਓ ਪਾਈਆਂ ਨੇ, ਉਹ ਵੀਡੀਓ ਵਿੱਚ ਜੋ ਚੀਜ਼ਾਂ ਦਿਖਾ ਰਿਹਾ ਉਸ ਨੂੰ ਲੈ ਕੇ ਤੁਸੀਂ ਸਹਿਮਤ ਹੋ ਜਾਂ ਕਿਵੇਂ ਦੇਖਦੇ ਹੋ ਉਹਦੀ ਸਾਰੀ ਰਿਪੋਰਟਾਂ ਨੂੰ ਜੋ ਉਹ bjp ਅਤੇ ਮੋਦੀ ਨੂੰ ਲੈ ਕੇ ਦਿਖਾ ਰਿਹਾ ਹੈ?
ਦੇਖੋ, YouTube ਨਾ ਇੱਕ ਬਹੁਤ ਵੱਡਾ ਅੱਜ ਦਾ ਪਲੇਟਫਾਰਮ ਹੈ, ਜਿਸ ਦੀ ਕਹੀ ਹੋਈ ਗੱਲ, ਜਿਸ ਪਲੇਟਫਾਰਮ ਦੇ ਉੱਪਰ ਕੀਤੀ ਹੋਈ ਗੱਲ ਘਰ ਘਰ ਤੱਕ ਜਾਂਦੀ ਹੈ। ਹੋਰ ਭਾਵੇਂ ਕੋਈ ਚੈਨਲ, ਟੀਵੀ ਚੈਨਲ ਜਾਂ ਫਿਰ ਕੋਈ ਹੋਰ ਮਾਧਿਅਮ ਕਿਤੇ ਜਾਵੇ ਨਾ ਜਾਵੇ, ਪਰ ਜਿਹੜਾ YouTube ਹੈ ਨਾ, ਉਹ ਬਹੁਤ ਗਾਂਹ ਦੀ ਚੀਜ਼ ਹੈ, ਬਹੁਤ ਅੱਗੇ ਤੱਕ ਲੰਘ ਚੁੱਕੀ ਹੈ। ਤੇ ਜਦੋਂ ਤੁਸੀਂ ਗੱਲ ਕਰਦੇ ਹੋ Dhruv Rathee ਦੀ, ਤਾਂ ਉਹਦੀ ਹਰ ਇੱਕ ਵੀਡੀਓ ਜਿਹੜੀ ਹੈ ਉਹ ਮਿਲੀਅਨਸ ਦੇ ਵਿੱਚ ਜਾਂਦੀ ਹੈ, ਯਾਨੀ ਕਿ 10 ਲੱਖ ਤੋਂ ਪਾਰ ਕਰਦੀ ਹਰ ਇੱਕ ਵੀਡੀਓ ਹੁੰਦੀ ਹੈ Dhruv Rathee ਹੋਰਾਂ ਦੀ। ਹਰ ਸਮੇਂ-ਸਮੇਂ ਦੇ ਉੱਤੇ ਉਹ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਆਉਂਦੇ ਰਹੇ ਵੱਖ-ਵੱਖ ਵਿਸ਼ਿਆਂ ਦੇ ਉੱਤੇ, ਬੜੀ ਵਿਸ਼ਵ ਪੱਧਰ ਦੀ ਜਾਣਕਾਰੀ ਹੁੰਦੀ ਹੈ, ਕਈ ਕਨਫਲਿਕਟ ਜਿਹੜੇ ਇਤਿਹਾਸ ਦੇ ਵਿੱਚ ਹੋਏ ਆ ਉਹਦੇ ਉੱਤੇ ਉਹ ਗੱਲ ਕਰਦਾ ਹੈ ਤੇ ਬਹੁਤ ਸਾਰੀਆਂ ਵੀਡੀਓਜ਼ ਬਣਾਉਂਦਾ ਹੈ। ਪਰ ਪਿਛਲੇ 1 ਮਹੀਨੇ ਤੋਂ Dhruv Rathee ਨੇ ਆਪਣਾ ਜਿਹੜਾ ਮੋਰਚਾ ਉਹ bjp ਦੇ ਖਿਲਾਫ ਖੋਲ੍ਹ ਦਿੱਤਾ। ਸੋ ਹੁਣ ਇਹਦਾ ਅਸਰ ਕੀ ਪਏਗਾ? ਹੁਣ ਅਸਰ ਜੇ ਕੋਈ ਆਮ ਯੂਟਿਊਬਰ ਗੱਲ ਕਰੇ, ਜਿਹਦੇ ਇਹ ਲਾ ਲਓ ਵੀ ਤੁਸੀਂ ਲੱਖ ਫਾਲੋਅਰ ਹੈ ਤੇ 1-2 ਲੱਖ ਵਿਊ ਆਉਂਦੇ ਆ ਜਾਂ 50,000 ਵਿਊ ਆਉਂਦੇ ਆ, ਉਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ, ਉਹ ਕਿਤੇ ਨਾ ਕਿਤੇ ਗੱਲ ਜਿਹੜੀ ਉਹ ਘੱਟੇ ਦੇ ਵਿੱਚ ਰੁਲ ਜਾਂਦੀ ਹੈ, ਖੱਪ ਜਾਂਦੀ ਹੈ। ਪਰ ਜਦੋਂ ਗੱਲ ਕਰਦੇ ਆ ਨਾ ਆਪਾਂ Dhruv Rathee ਵਰਗਿਆਂ ਦੀ, ਤਾਂ ਜਿਨ੍ਹਾਂ ਦੀ ਗੱਲ ਹਰ ਇੱਕ ਜਿਹੜੀ ਕਹੀ ਹੋਈ ਹੈ ਉਹ ਮਿਲੀਅਨ, 1.5 ਮਿਲੀਅਨ ਤੱਕ ਜਾਂਦੀ ਹੈ, ਤਾਂ ਉਹਦਾ ਪ੍ਰਭਾਵ ਫਿਰ ਕਿਤੇ ਨਾ ਕਿਤੇ ਪੈਂਦਾ ਹੀ ਪੈਂਦਾ। ਸੋ ਹੁਣ ਜਿਹੜਾ ਮੋਰਚਾ ਖੋਲ੍ਹਿਆ ਜਾਂ ਫਿਰ ਜਿਹੜੀਆਂ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ, ਉਹਦਾ ਟਾਈਟਲ ਮੈਂ ਦੇਖ ਰਿਹਾ ਸੀ ਇੱਕ ਵੀਡੀਓ ਦਾ, ਡਿਕਟੇਟਰਸ਼ਿਪ ਵਾਸਤੇ, ਮਤਲਬ ਕਿ ਕੀ ਜਿਹੜਾ ਭਾਰਤ ਹੈ ਉਹ ਡਿਕਟੇਟਰਸ਼ਿਪ ਵਾਲੇ ਪਾਸੇ ਨੂੰ ਵੱਧ ਰਿਹਾ, ਇਹ ਸਵਾਲ ਸੀ ਥੰਬਨੇਲ ਦੇ ਵਿੱਚ Dhruv Rathee ਹੋਰਾਂ ਨੇ ਚੁੱਕਿਆ। ਉਸ ਤੋਂ ਬਾਅਦ ਜਦੋਂ ਉਹ ਵੀਡੀਓ ਦਾ ਕੰਟੈਂਟ ਤੁਸੀਂ ਸੁਣਦੇ ਹੋ ਨਾ, ਤਾਂ ਤੁਹਾਡੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ। ਅੱਜ ਭਾਰਤ ਦਾ ਨੈਸ਼ਨਲ ਮੀਡੀਆ ਚਾਹੇ ਸਰਕਾਰੀ ਬੋਲੀ ਬੋਲਦਾ ਹੋਵੇ, ਜਿਹਨੂੰ ਪਿਛਲੇ ਸਮੇਂ ਤੋਂ ਇੱਕ ਨਾਮ ਦੇ ਦਿੱਤਾ ਗਿਆ ਗੋਦੀ ਮੀਡੀਆ, ਮੋਦੀ ਮੀਡੀਆ, ਇਹ ਨਾਮ ਦੇ ਦਿੱਤਾ ਗਿਆ ਕਿਉਂਕਿ ਨੈਸ਼ਨਲ ਟੀਵੀ ਜਿਹੜੇ ਨੇ ਉਹ ਜਿਹੜੀ ਸੱਤਾ ਦੇ ਵਿੱਚ ਸਰਕਾਰ ਹੁੰਦੀ ਹੈ ਉਹਦੀ ਬੋਲੀ ਬੋਲਣ ਲੱਗ ਪੈਂਦੇ ਆ, ਕਿਉਂਕਿ ਉੱਥੋਂ ਮਾਇਆ ਆਉਂਦੀ ਹੈ ਅੰਦਰ ਖਾਤੇ, ਤੇ ਉਹਨਾਂ ਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਸਾਡੇ ਤੋਤੇ ਬਣ ਕੇ ਸਾਡੀ ਬੋਲੀ ਜਿਹੜੀ ਹੈ ਉਹ ਬੋਲਦੇ ਰਹੋ, ਜੋ ਜੋ ਅਸੀਂ ਬੋਲਦੇ ਹਾਂ ਉਹ ਤੁਸੀਂ ਬੋਲਦੇ ਰਹੋ, ਸਾਡੇ ਅਗੇਂਸਟ ਤੁਸੀਂ khabra ਜਿਹੜੀਆਂ ਉਹ ਨਹੀਂ ਦਿਖਾਣੀਆਂ। ਇਹ ਬਹੁਤ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਤਕਰੀਬਨ ਜਦੋਂ ਤੋਂ bjp ਸੱਤਾ ਦੇ ਵਿੱਚ ਆਈ ਹੈ। ਪਰ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਇਹਨਾਂ ਯੂਟਿਊਬਰਾਂ ਦੀ, YouTube ਦੇ ਉੱਤੇ ਤੁਸੀਂ ਇੱਕ ਹੋਰ ਚੈਨਲ ਵੀ ਦੇਖਦੇ ਹੋਣੇ ਹੋ, ਜਿਹੜੇ ਮਤਲਬ ਕਿ ਮੇਜਰ ਗੌਰਵ ਆਰਿਆ ਵਰਗੇ ਚਲਾਉਂਦੇ ਆ, ਵਿਊਜ਼ ਉਹਦੇ ਵੀ ਮਿਲੀਅਨਸ ਦੇ ਵਿੱਚ ਨੇ, ਪਰ ਉਹ ਵੀ ਸਰਕਾਰੀ ਬੋਲੀ ਬੋਲਦੇ ਆ। ਸੋ ਉਹਨਾਂ ਦਾ ਇੱਕ ਪਾਸੇ ਉਹਨਾਂ ਦਾ ਅਸਰ ਹੈ ਤੇ ਦੂਸਰੇ ਪਾਸੇ Dhruv Rathee ਵਰਗਿਆਂ ਦਾ। ਸੋ ਜਿਸ ਤਰੀਕੇ ਦੇ ਨਾਲ Dhruv Rathee ਨੇ ਇਹ ਕੁਐਸਚਨ ਚੁੱਕਿਆ ਕਿ ਕੀ ਭਾਰਤ ਡਿਕਟੇਟਰਸ਼ਿਪ ਵਾਲੇ ਪਾਸੇ ਵਧ ਰਿਹਾ, ਉਹਨਾਂ ਦਾ ਇਹ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦਾ ਸਿਟਿੰਗ ਮੁੱਖ ਮੰਤਰੀ ਹੈ ਅਰਵਿੰਦ ਕੇਜਰੀਵਾਲ, ਉਹਨੇ ਕਿਹਾ ਕਿ ਭਾਰਤ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸਿਟਿੰਗ ਮੁੱਖ ਮੰਤਰੀ ਨੂੰ ਚੱਕ ਕੇ ਅੰਦਰ ਸੁੱਟ ਦਿੱਤਾ ਗਿਆ ਹੋਵੇ। ਉਹਨਾਂ ਦੇ ਬਾਕੀ ਜਿਹੜੇ ਨੇ, ਕੋਈ ਜਿਹੜਾ ਜਿਹੜਾ ਦੂਸਰਾ ਸੀ ਉਪ ਮੁੱਖ ਮੰਤਰੀ, ਉਹਨੂੰ ਸੁੱਟ ਦਿੱਤਾ ਗਿਆ ਹੋਵੇ। ਫਿਰ ਉਹਨਾਂ ਨੇ ਗੱਲ ਕੀਤੀ ਹੈ congress ਦੇ ਜਿਹੜੇ ਨੇ ਬੈਂਕ ਖਾਤੇ ਬੰਦ ਕਰ ਦਿੱਤੇ ਹੋਣ, 1500 ਕਰੋੜ ਦਾ ਉਹਨਾਂ ਦੇ ਉੱਤੇ ਚਾਰਜ ਪਾ ਦਿੱਤੇ ਹੋਣ। ਸੋ ਉਹਨਾਂ ਨੇ ਕਿਹਾ ਕਿ ਸਿੱਧੇ ਤੌਰ ਦੇ ਉੱਤੇ ਦੂਸਰੀਆਂ ਪਾਰਟੀਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਫਿਰ ਉਹਨਾਂ ਨੇ ਇੱਕ ਗੱਲ ਕੀਤੀ ਹੈ ਕਿ ਕਿਸੇ ਥਾਂ ਤੋਂ ਇੱਕ ਸ਼ਿਵ ਸੈਨਾ ਦਾ ਕੋਈ ਜਿਹੜਾ ਇੱਕ ਉਮੀਦਵਾਰ ਸੀ, ਜਿਹਨੇ ਐਲਾਨ ਕੀਤਾ ਕਿ ਉਹ ਸ਼ਿਵ ਸੈਨਾ ਵੱਲੋਂ ਫਲਾਨੀ ਥਾਂ ਤੋਂ ਚੋਣ ਲੜਨ ਜਾ ਰਿਹਾ, ਤੇ ਇੱਕ ਘੰਟੇ ਬਾਅਦ ਉਹਦੇ ਘਰ ਈਡੀ ਪਹੁੰਚ ਜਾਂਦੀ ਹੈ। ਤੁਸੀਂ ਇਹ ਚੀਜ਼ਾਂ punjab ਦੇ ਵਿੱਚ ਵੀ ਦੇਖੀਆਂ ਹੋਣੀਆਂ ਕਿ ਜਿਹੜੇ ਐਂਟੀ ਨੇ, ਅਸੀਂ ਕਿਸੇ ਦੀ ਸਾਈਡ ਨਹੀਂ ਲੈ ਰਹੇ ਕਿ ਕਾਂਗਰਸੀਆਂ ਦੀ ਸਾਈਡ ਲੈ ਰਹੇ ਹਾਂ ਜਾਂ ਫਿਰ ਕੋਈ ਹੋਰ ਕਿਸੇ ਪਾਰਟੀ ਦੀ, ਪਰ ਤੁਸੀਂ ਇਹ ਦੇਖੋ ਵੀ bjp ਦੇ ਇੱਕ ਵੀ ਨੇਤਾ ਦੇ ਘਰ ਈਡੀ ਨਹੀਂ ਜਾਂਦੀ। ਈਡੀ ਜਾਂਦੀ ਕਿਹਦੇ ਆ? ਕਾਂਗਰਸੀਆਂ ਤੇ ਜਾਂ ਫਿਰ ਆਮ ਆਦਮੀ ਪਾਰਟੀ ਵਾਲਿਆਂ ਦੇ। ਇਹੀ ਗੱਲਾਂ ਮੈਂਸ਼ਨ ਕਰਦੇ ਨੇ Dhruv Rathee ਹੋਰੀ। ਸੋ ਉਹਨਾਂ ਦੀ ਕਹੀ ਗੱਲ ਜਿਹੜੀ ਹੈ ਉਹ ਬੜੀ ਸਪਸ਼ਟਤਾ ਦੇ ਨਾਲ ਲੋਕਾਂ ਦੇ ਵਿੱਚ ਜਾ ਰਹੀ ਹੈ ਤੇ ਉਹਨੇ ਇੱਕ ਕਹਿ ਲਈਏ ਵੀ ਬੜਾ ਵੱਡਾ ਕਹਿ ਲਈਏ ਕਿ ਇੱਕ ਹੜਕੰਪ ਮਚਾਇਆ, ਕਿਉਂਕਿ ਬਹੁਤ ਵੱਡੇ ਵੱਡੇ ਲੋਕ ਹੁਣ ਉਹਦੇ ਬਾਰੇ ਗੱਲਾਂ ਕਰਨ ਲੱਗ ਪਏ ਕਿ ਆਖਰ ਹੋ ਕੀ ਗਿਆ, Dhruv Rathee ਇਹ ਕਿੱਧਰ ਨੂੰ ਤੁਰ ਪਿਆ। ਤੇ ਇੱਕ ਮੈਂ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ, ਉਹਦੇ ਵਿੱਚ ਉਹ ਕਹਿ ਰਹੇ ਵੀ ਖਤਰਾ ਨਹੀਂ ਲੱਗਦਾ ਤੁਹਾਨੂੰ, ਤੁਸੀਂ ਬੋਲਦੇ ਹੋ, ਤੁਹਾਨੂੰ ਡਰ ਨਹੀਂ ਲੱਗਦਾ? ਤਾਂ ਉਹਨੇ ਉਹ ਵੀ ਗੱਲ ਦੱਸ ਦਿੱਤੀ ਕਿ ਮੇਰੇ ਤੋਂ ਪਹਿਲਾਂ ਇੰਨੇ ਲੋਕਾਂ ਨੂੰ ਜੇਲ੍ਹ ਜਿਹੜੀ ਆ ਉਹ ਕਰ ਦਿੱਤੀ ਗਈ ਹੈ ਜੋ ਕਿ ਸਰਕਾਰ ਦੇ ਖਿਲਾਫ ਬੋਲਣ ਵਾਲੇ ਸੀ। ਤੁਸੀਂ ਦੇਖੋ ਵੀ ਸਾਡੇ ਵਰਗੇ ਆਮ ਜਿਹੜੇ ਲੋਕ ਨੇ ਉਹਨਾਂ ਦੇ ਚੈਨਲ ਜਿਹੜੇ ਆ ਉਹ ਸਮੇਂ-ਸਮੇਂ ਦੇ ਉੱਤੇ ਬੰਦ ਹੁੰਦੇ ਰਹਿੰਦੇ ਆ, ਹੈਨਾ। ਹੁਣ ਜਦੋਂ ਗੱਲ ਆਪਾਂ ਇਹ Dhruv Rathee ਵਰਗੇ ਬੰਦਿਆਂ ਦੀ ਕਰਦੇ ਆ ਤਾਂ ਕੀ ਇਹ ਪੋਸੀਬਲ ਹੈ ਕਿ ਉਹਨਾਂ ਦੇ ਵੀ ਚੈਨਲ ਬੰਦ ਕਰ ਦਿੱਤੇ ਜਾਣ ਤੇ ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਜਾਵੇ? ਨਹੀਂ ਹੁੰਦਾ, ਕਿਉਂਕਿ ਮਿਲੀਅਨਸ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਜੁੜੇ ਹੁੰਦੇ ਆ। ਇਹ ਇੱਕ ਸਟਰੈਂਥ ਹੁੰਦੀ ਹੈ, ਇੱਕ ਪਾਵਰ ਹੁੰਦੀ ਹੈ ਜਿਹੜੀ ਲੋਕਾਂ ਦੀ ਹੈ, ਉਹ ਤੁਹਾਡੇ ਨਾਲ ਹੈਗੀ ਹੈ। ਸੋ ਉਸ ਤਰੀਕੇ ਦੇ ਨਾਲ ਫਿਰ ਮੈਨੂੰ ਲੱਗਦਾ ਵੀ Dhruv Rathee ਦੀ ਆਵਾਜ਼ ਜਿਹੜੀ ਉਹ ਦੱਬੀ ਨਹੀਂ ਜਾ ਸਕਦੀ, ਪਰ ਇਸ ਦਾ ਖਮਿਆਜ਼ਾ ਜਿਹੜਾ ਹੈਗਾ ਉਹ bjp ਨੂੰ ਸ਼ਾਇਦ ਭੁਗਤਣਾ ਪਊਗਾ ਲੋਕ ਸਭਾ ਚੋਣਾਂ ਦੇ ਵਿੱਚ, ਕਿਉਂਕਿ ਜੋ ਜੋ ਹੋ ਰਿਹਾ, ਇੱਕ ਪਾਸੇ ਤਾਂ ਉਹ ਸੋਚ ਹੈਗੀ ਆ ਕਿ ਜਿਹੜੇ ਕਹਿੰਦੇ ਵੀ ਜੋ ਮਰਜ਼ੀ ਹੋ ਜਾਏ, ਜਿਵੇਂ ਮਰਜ਼ੀ ਹੋ ਜਾਏ, ਨਰਿੰਦਰ ਮੋਦੀ ਦੁਬਾਰਾ ਸੱਤਾ ਦੇ ਵਿੱਚ ਆਉਣੇ ਚਾਹੀਦੇ ਆ, ਹੈਨਾ। ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਸੰਵਿਧਾਨ ਦੇ ਨਾਲ, ਕੋਈ ਲੈਣ ਦੇਣ ਨਹੀਂ ਡਿਕਟੇਟਰਸ਼ਿਪ ਦੇ ਨਾਲ, ਕੋਈ ਲੈਣ ਦੇਣ ਨਹੀਂ ਮਹਿੰਗਾਈ ਜਿਹੜੀ ਹੈ ਦਿਨ ਦਿਨ ਵੱਧਦੀ ਜਾ ਰਹੀ ਹੈ, ਉਹਨਾਂ ਨੂੰ ਇਹੀ ਹੈ ਨਰਿੰਦਰ ਮੋਦੀ ਆਉਣੇ ਚਾਹੀਦੇ ਆ। ਸੋ ਉਹਨਾਂ ਲਈ ਤਾਂ ਇਹ ਵੀਡੀਓਜ਼ ਨਹੀਂ ਹੈ, ਪਰ ਜਿਹੜੇ ਲੋਕ ਵਾਕਈ ਕੁਛ ਸਮਝਦੇ ਨੇ, ਰੱਖਦੇ ਨੇ, ਇਹ ਸਮਝਣ ਦਾ ਜਿਹੜਾ ਸੋਚ ਰੱਖਦੇ ਨੇ ਕਿ ਆਪਾਂ ਮਤਲਬ ਬਦਲੀਏ, ਆਪਣਾ ਆਲਾ ਦੁਆਲਾ ਬਦਲੀਏ, ਮਾਹੌਲ ਬਦਲੀਏ, ਦੇਸ਼ ਬਦਲੀਏ, ਸ਼ਹਿਰ ਜ਼ਿਲ੍ਹੇ ਬਦਲੀਏ, ਸੋ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀਡੀਓਜ਼ ਜਿਹੜੀਆਂ ਪ੍ਰਭਾਵਿਤ ਕਰਨਗੀਆਂ, ਜਿਸ ਹਾਲਾਤ ਦੇ ਵਿੱਚ ਫਿਰ ਕੀ ਹੋਊਗਾ ਕਿ ਜਿਹੜਾ ਵੋਟ ਬੈਂਕ ਹੈਗਾ ਉਹ ਟੁੱਟ ਸਕਦਾ ਹੈ bjp ਦੇ ਨਾਲੋਂ, ਜੋ ਹੁਣ ਦੇਖਿਆ ਜਾ ਰਿਹਾ। ਸੋ Dhruv Rathee ਅਹਿਮ ਭੂਮਿਕਾ ਨਿਭਾ ਰਿਹਾ ਬਈ, ਆਪਾਂ ਸਿੱਧੇ ਤੌਰ ਤੇ ਇਹ ਕਹੀਏ ਜੀ।
ਜੀ ਦਲਜੀਤ ਸਿੰਘ ਜੀ, ਆਪਾਂ ਜੇ ਗੱਲ ਕਰੀਏ ਉਹ ਨੈਸ਼ਨਲ ਲੈਵਲ ਤੇ ਕੰਮ ਕਰਦੇ ਵੇ, ਨੈਸ਼ਨਲ ਮੀਡੀਆ 'ਚ ਕੰਮ ਕਰਦੇ ਇੱਕ ਤਰੀਕੇ ਨਾਲ ਦੇਖਿਆ ਜਾਵੇ, ਪਰ ਉਹਨਾਂ ਦਾ ਚੈਨਲ ਹਜੇ ਤੱਕ ਬੰਦ ਨਹੀਂ ਹੋਇਆ ਬੇਸ਼ੱਕ ਹਜੇ, ਪਰ punjab ਵਿੱਚ ਤਾਂ ਪਹਿਲਾਂ ਤੋਂ ਹੀ ਕਈ ਚੈਨਲ ਬੰਦ ਹੋ ਚੁੱਕੇ ਨੇ।
ਜੇ ਦੇਖਿਆ ਜਾਵੇ।
ਬਿਲਕੁਲ ਬਿਲਕੁਲ, ਮੈਂ ਉਹੀ ਕਹਿ ਰਿਹਾ ਨਾ, ਹੁਣ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਆਉਂਦੀ ਹੈ ਤਾਂ ਇਹ ਕਹਿ ਕੇ ਆਏ ਸੀ ਵੀ ਅਸੀਂ ਲੋਕਾਂ ਦੀ ਪਾਰਟੀ ਆਂ, ਆਮ ਲੋਕਾਂ ਦੀ ਪਾਰਟੀ ਆਂ। ਪਰ ਤੁਹਾਨੂੰ ਪਤਾ ਹੋਣਾ ਕਿ ਜਦੋਂ ਇਹ ਸਰਕਾਰ ਬਣ ਜਾਂਦੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਝੜੀ ਲੱਗ ਗਈ ਸੀ ਪੰਜਾਬ ਦੇ ਵਿੱਚ ਚੈਨਲ ਬੰਦ ਹੋਣ ਦੀ। ਬਹੁਤ ਸਾਰੇ ਲੋਕ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਵੱਡੇ ਵੱਡੇ ਚੈਨਲ ਖੜੇ ਕੀਤੇ, ਮਿਲੀਅਨਸ ਫਾਲੋਅਰ ਲਏ, ਤਾਂ ਉਹਨਾਂ ਦੇ ਚੈਨਲ ਰਾਤੋਂ ਰਾਤ ਬੰਦ ਕਰ ਦਿੱਤੇ ਗਏ। ਇਹ ਵੀ ਦੱਸਿਆ ਗਿਆ ਕਿ ਭਾਈ ਸਿਨਹਾ ਵਰਗੇ ਜਿਹੜੇ ਨੇ, ਜਿਹੜੇ ਬਾਹਰੋਂ ਲਿਆਂਦੇ IT special ਨੇ, ਉਹ ਇਹ ਕਮਾਂਡ ਕਰਦੇ ਨੇ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਬਹਿ ਕੇ ਜਾਂ ਉਹਨਾਂ ਨੂੰ ਇੱਕ ਵੱਖਰਾ ਸੈਟਅਪ ਦਿੱਤਾ ਹੋਇਆ ਵੀ ਤੁਸੀਂ ਇੱਥੋਂ ਕੀ ਕਰਨਾ ਕੀ ਨਹੀਂ ਕਰਨਾ, ਜਿਹੜੇ ਜਿਹੜੇ ਚੈਨਲ ਨੇ ਉਹ ਤੁਸੀਂ ਬੰਦ ਕਰਨੇ ਆ, ਕਿਹੜੇ ਕਿਹੜੇ ਖੁਲਾਉਣੇ ਆ, ਜਿਹੜੇ ਜਿਹੜੇ ਖੁੱਲੇ ਰਹਿਣਗੇ ਉਹਨਾਂ ਦੇ ਨਾਲ ਕਹਿੰਦੇ ਆ ਕਿ ਸੌਦੇਬਾਜ਼ੀ ਵੀ ਕੀਤੀ ਗਈ ਹੈ। ਖੈਰ ਇਹ ਸਮੇਂ ਦੀ ਬੁੱਕਲ ਦੇ ਵਿੱਚ ਇਹ ਗੱਲਾਂ ਹੈਗੀਆਂ। ਪਰ ਜੇ ਹੁਣ ਤੁਸੀਂ ਦੂਸਰੇ ਪਾਸੇ ਦੇਖੋ, ਅੱਜ ਦੀ ਖਬਰ ਜਿਹੜੀ ਇਸ ਵੇਲੇ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਕਿ ਜਿਹੜੇ ਮੁੱਖ ਮੰਤਰੀ bhagwant mann ਨੇ, ਉਹਨਾਂ ਦੀ ਅਮਰੀਕਾ ਰਹਿੰਦੀ ਪੁਰਾਣੀ ਪਤਨੀ, ਜਿਹੜੀ ਉਹਨਾਂ ਦੀ ਪਹਿਲੀ ਪਤਨੀ, ਸਾਬਕਾ ਪਤਨੀ ਹੈ, ਉਹਦਾ ਵੀ ਜਿਹੜਾ ਫੇਸਬੁੱਕ ਖਾਤਾ ਭਾਰਤ ਦੇ ਵਿੱਚ ਬੈਨ ਹੋ ਗਿਆ। ਸੋ ਇਹ ਇੱਕ ਤਰ੍ਹਾਂ ਦੀ ਇਹਨੂੰ ਆਜ਼ਾਦੀ ਕਿਹਾ ਜਾਂਦਾ, ਇਹ ਆਮ ਆਦਮੀ ਪਾਰਟੀ ਹੈ। ਇਸੇ ਤਰੀਕੇ ਦੇ ਨਾਲ bjp ਨੇ ਹਜ਼ਾਰਾਂ ਚੈਨਲ ਜਿਹੜੇ ਨੇ ਉਹ ਆਲਰੇਡੀ ਬੰਦ ਕੀਤੇ ਹੋਏ ਆ। ਸੋ ਪਤਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਇਹ ਤਾਂ ਸਮਾਂ ਦੱਸੇਗਾ। ਪਰ ਜੋ ਹਾਲਾਤ ਨੇ ਉਹ ਭਾਈ ਇੱਧਰ ਨੂੰ ਹੀ ਜਾ ਰਹੇ ਆ। ਤੇ ਜੇ ਡਿਕਟੇਟਰਸ਼ਿਪ ਦੀ ਗੱਲ ਜਿਹੜੀ ਹੈ Dhruv Rathee ਕਰਦਾ ਹੈ ਤੇ ਜੇ bjp ਦੁਬਾਰਾ ਆਉਂਦੀ ਹੈ ਤੇ ਉਹ ਕਿਹੋ ਜਿਹੇ ਹਾਲਾਤ ਹੋਣਗੇ, ਫਿਰ ਭਾਰਤੀ ਚੰਗੀ ਤਰੀਕੇ ਨਾਲ ਦੱਸ ਸਕਦੇ ਨੇ।
ਹਾਂ ਦਲਜੀਤ ਸਿੰਘ, ਮੈਂ ਗੱਲ ਕਰਾਂਗਾ ਜੇ ਆਪਾਂ ਜੇ ਭਾਰਤ ਦੀ ਵੀ ਗੱਲ ਕਰੀਏ ਤਾਂ ਭਾਰਤ ਦੇ ਜੋ ਜੋ ਸਰਕਾਰੀ ਚੈਨਲ ਆ ਉਸ ਨੂੰ ਲੈ ਕੇ ਹਨਾ, ਦੂਰਦਰਸ਼ਨ ਨੂੰ ਲੈ ਕੇ, ਜਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅੱਜ ਤੋਂ ਨਹੀਂ, ਪਿਛਲੇ ਕਈ ਮੈਂ ਕਿਹਾ ਦਹਾਕਿਆਂ ਤੋਂ ਜੇ ਦੇਖਿਆ ਜਾਵੇ ਤੇ ਮੀਡੀਆ ਦੇ ਉੱਤੇ ਤਾਂ ਸਰਕਾਰਾਂ ਦਾ ਕਬਜ਼ਾ ਹਮੇਸ਼ਾ ਹੀ ਰਿਹਾ।
ਹਾਂਜੀ, ਕੋਈ ਸ਼ੱਕ ਨਹੀਂ। ਜਿਵੇਂ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਪੀਟੀਸੀ ਜਿਹੜਾ ਉਹ ਬਾਦਲਾਂ ਦਾ, ਠੀਕ ਹੈ ਜੀ। ਇੱਕ punjab news ਚੈਨਲ ਹੁੰਦਾ ਸੀ, ਸ਼ਾਇਦ punjab ਟੂਡੇ ਚੈਨਲ ਹੁੰਦਾ ਸੀ, ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਸ਼ੁਰੂ ਕੀਤਾ ਸੀ, ਹੈਨਾ। ਉਸ ਤੋਂ ਬਾਅਦ ਕੁਝ ਜਦੋਂ ਆਪਾਂ ਫਾਸਟ ਵੇ ਕੇਬਲ ਦੀ ਗੱਲ ਕਰਦੇ ਹਾਂ, ਉਹਦਾ ਵੀ ਨਾਮ ਸੁਖਬੀਰ ਸਿੰਘ ਬਾਦਲ ਦਾ ਹੀ ਹੈ, ਹੈਨਾ। ਹੁਣ ਜਦੋਂ ਨੈਸ਼ਨਲ ਟੀਵੀਆਂ ਦੀ ਗੱਲ ਕਰਦੇ ਹਾਂ ਤੇ ਅੰਬਾਨੀਆਂ ਅਡਾਨੀਆਂ ਦੇ ਕਿੰਨੇ ਜਿਹੜੇ ਚੈਨਲ ਨੇ ਉਹ ਚੱਲਦੇ ਆ ਰਹੇ ਆ। ਹੁਣ ਗੱਲ ਇਹ ਨਹੀਂ ਹੈ ਕਿ ਮਤਲਬ ਕਿ ਪਹਿਲਾਂ ਵੀ ਚੱਲਦੇ ਹੁੰਦੇ ਸੀ, ਮੀਡੀਆ ਦੇ ਉੱਤੇ ਕੰਟਰੋਲ ਮਾੜਾ ਮੋਟਾ ਜਿਹੜਾ ਹੈ ਉਹ ਸ਼ੁਰੂ ਤੋਂ ਰਿਹਾ। ਕਈ ਹੁਣ ਅਖਬਾਰਾਂ ਬੰਦ ਕਰ ਦਿੱਤੀਆਂ ਜਾਂਦੀਆਂ ਸੀ, ਇੱਕ ਚੈਨਲ ਹੁੰਦਾ ਸੀ ਡੇ ਐਂਡ ਨਾਈਟ news, ਉਹਨੂੰ ਬੰਦ ਕਰ ਦਿੱਤਾ ਗਿਆ। ਉਹ ਮਤਲਬ ਕਿ ਉਹ ਚੈਨਲ ਸੀ ਜਿਹੜਾ ਬੇਖੌਫ ਹੋ ਕੇ khabra ਚਲਾਉਂਦਾ ਹੁੰਦਾ ਸੀ, ਉਹਨੂੰ ਬੰਦ ਕਰ ਦਿੱਤਾ ਗਿਆ। ਪਰ ਜੋ ਹੁਣ ਹੈ ਨਾ, ਇਸ ਵੇਲੇ ਪਿਛਲੇ ਜਦੋਂ ਤੋਂ ਨਰਿੰਦਰ ਮੋਦੀ ਦੀ ਸਰਕਾਰ ਆਈ ਹੈ ਨਾ, ਉਸ ਵੇਲੇ ਤੋਂ ਲੈ ਕੇ 2014 ਤੋਂ ਹੁਣ ਜੋ ਮੀਡੀਆ ਜਿਸ ਤਰੀਕੇ ਦੇ ਨਾਲ ਬਦਲਿਆ, ਉਹ ਪਹਿਲਾਂ ਨਹੀਂ ਵੇਖਿਆ ਗਿਆ। ਜੋ ਇੱਕ ਆਪਾਂ ਕਹਿ ਲਈਏ ਵੀ ਪ੍ਰਚੰਡ ਰੂਪ ਜਿਹੜਾ ਇਹ ਕੱਢ ਕੇ ਲਿਆਂਦਾ ਇਹਨਾਂ ਨੇ, ਉੱਚੀ ਉੱਚੀ ਚੀਖਣਾ, ਹਰ ਗੱਲ ਆਪਣੀ ਮਨਵਾਉਣੀ, ਹਰ ਗੱਲ ਜਿਹੜੀ ਆ ਉਹ ਸਰਕਾਰੀ ਖਾਤੇ ਪਾਉਣੀ, ਜਿਹੜੀ ਕੋਈ ਆਪਣੇ ਐਂਟੀ ਹੁੰਦੀ ਹੈ ਉਹ ਗੱਲ ਨੂੰ ਲੁਕਾ ਦੇਣਾ, ਉਹ ਖਬਰ ਨੂੰ ਲੁਕਾ ਦੇਣਾ, ਉਹਦੇ ਉੱਤੇ ਗੱਲਾਂ ਨਹੀਂ ਕਰਨੀਆਂ। ਹੁਣ ਤੁਸੀਂ ਦੇਖੋ ਅਰਨਬ ਗੋਸਵਾਮੀ ਹੋ ਗਏ, ਇੱਕ ਉਹ ਜਿਹੜੀ ਬੀਬੀ ਹੈਗੀ ਉਹਦਾ ਮੈਨੂੰ ਨਾਮ ਵਿਸਰ ਗਿਆ, ਉਹ ਇਹ ਕੋਈ ਨਿਊਜ਼ ਐਂਕਰ ਨੇ ਜਾਂ ਪੱਤਰਕਾਰ ਲੱਗਦੇ ਆ ਤੁਹਾਨੂੰ? ਉਹ ਸੀਟ ਤੇ ਬਹਿੰਦੇ ਘੱਟ ਨੇ, ਟੱਪਦੇ ਜ਼ਿਆਦਾ। ਤੇ ਜਿਵੇਂ ਜੇ ਕਿਤੇ ਮੰਨ ਲਓ ਤੁਹਾਡੇ ਨਾਲ ਲਾਈਵ ਬੈਠੇ ਹੋਣ ਤੇ ਹੋ ਸਕਦਾ ਵੀ ਇਹਨਾਂ ਨੇ ਕੋਈ ਚੱਕ ਕੇ ਸਿਰ ਦੇ ਵਿੱਚ ਹੀ ਮਾਰ ਦੇਣਾ ਤੁਹਾਡੇ। ਮਤਲਬ ਇਹ ਤਰੀਕੇ ਦੇ ਨਾਲ ਨਫ਼ਰਤ ਹੈ, ਇਹ ਨਫ਼ਰਤ ਫੈਲਾਈ ਜਾ ਰਹੀ ਹੈ, ਵਾਇਲੇਸ਼ਨ ਕੀਤੀ ਜਾ ਰਹੀ ਹੈ। ਅਰਨਬ ਗੋਸਵਾਮੀ ਦੇ ਚੈਨਲ ਨੂੰ ਇੰਗਲੈਂਡ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀ ਅੱਜ ਤੋਂ ਤਕਰੀਬਨ 3-4 ਸਾਲ ਪਹਿਲਾਂ, ਤੇ 30,000 ਪਾਉਂਡ ਦਾ ਜੁਰਮਾਨਾ ਪਾਇਆ ਗਿਆ ਸੀਗਾ। ਇਹ ਸ਼ਾਇਦ ਤੁਹਾਨੂੰ ਪਤਾ ਹੋਵੇ ਜਾਂ ਨਹੀਂ, ਪਰ ਆਪਣੇ ਚੈਨਲ ਦੇ ਉੱਤੇ ਇਹ ਖਬਰ ਚੱਲੀ ਹੋਈ ਹੈ ਪਹਿਲਾਂ ਹੀ। ਸੋ ਬਹੁਤ ਸਾਰੇ ਹੋਰ ਚੈਨਲ ਨੇ ਜਿਹੜੇ ਆਉਂਦੇ ਸਮੇਂ 'ਚ ਬੰਦ ਹੋਣਗੇ ਵਿਦੇਸ਼ਾਂ ਦੇ ਵਿੱਚ, ਕਿਉਂਕਿ ਇਹ ਵਾਇਲੇਸ਼ਨ ਫੈਲਾਉਂਦੇ ਨੇ, ਪ੍ਰਮੋਟ ਕਰਦੇ ਆ, ਲੋਕਾਂ ਦੇ ਵਿੱਚ ਜ਼ਹਿਰ ਜਿਹੜਾ ਉਹ ਘੋਲਦੇ ਆ। ਇਹ ਚੀਜ਼ਾਂ ਜਿਹੜੀਆਂ ਨੇ 2014 ਤੋਂ ਲੈ ਕੇ ਬਹੁਤ ਮਤਲਬ ਕਿ ਡੀਪਲੀ ਜਿਹੜੀਆਂ ਦੇਖੀਆਂ ਗਈਆਂ ਵੀ ਇਹ ਹੁਣ ਹੋਰ ਡੂੰਘਾਈ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ, ਕਿਵੇਂ ਲੋਕਾਂ ਦੀ ਸੋਚ ਨੂੰ ਮੈਨੂਪਲੇਟ ਕੀਤਾ ਜਾਂਦਾ ਹੈ, ਹਰ ਇੱਕ ਚੀਜ਼ ਜਿਹੜੀ ਹੈ ਕਿਵੇਂ, ਮਤਲਬ ਕਿ ਤੁਹਾਡਾ ਟੀਵੀ ਤੁਸੀਂ ਦੇਖ ਰਹੇ ਹੋ ਨਾ, ਅੱਧਾ ਘੰਟਾ ਟੀਵੀ ਦੇਖ ਕੇ ਤੁਹਾਡਾ ਮਨ ਬਣ ਜਾਂਦਾ ਕਿ ਹਾਂ ਇਹੀ ਸਹੀ ਨੇ, ਬਾਕੀ ਸਾਰੇ ਗਲਤ ਆ। ਸੋ ਇਹਨੂੰ ਕਹਿੰਦੇ ਮੈਨੂਪਲੇਸ਼ਨ ਕਰਨੀ, ਤੇ ਇਹ ਟੀਵੀਆਂ ਦੇ ਰਾਹੀਂ, ਚੈਨਲਾਂ ਦੇ ਰਾਹੀਂ, ਫਿਲਮਾਂ ਦੇ ਰਾਹੀਂ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਇਸ ਵੇਲੇ। ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਪਹਿਲਾਂ ਤੋਂ ਚੱਲਦਾ ਆਇਆ। ਹੁਣ ਪੀਟੀਸੀ ਹੈ, ਪੀਟੀਸੀ ਬਾਦਲਾਂ ਦਾ, ਅਸੀਂ ਛੋਟੇ ਹੁੰਦਿਆਂ ਤੋਂ ਉਹ ਦੇਖਦੇ ਆ ਰਹੇ ਹਾਂ ਚੈਨਲ, ਪਰ ਉਹਨਾਂ ਨੇ ਨਾਲ ਨਾਲ ਕਿਤੇ ਨਾ ਕਿਤੇ ਗੁਰਬਾਣੀ ਵੀ ਚਲਾ ਕੇ ਰੱਖੀ ਹੈ। ਕਿਤੇ ਨਾ ਕਿਤੇ ਉਹਨਾਂ ਦਾ ਇਹ ਹੁੰਦਾ ਸੀ ਵੀ ਉਹ ਬਾਦਲਾਂ ਦੇ ਪੱਖੀ khabra ਵੱਧ ਤੇ ਜਿਹੜੀਆਂ ਦੂਸਰੀਆਂ ਪਾਰਟੀਆਂ ਦੀਆਂ khabra ਘੱਟ ਦਿਖਾਉਂਦੇ ਸੀ। ਪਰ ਜੋ ਹੁਣ ਦੇ ਹਾਲਾਤ ਚੱਲ ਰਹੇ ਨੇ, ਇਹ ਇਸ ਤਰੀਕੇ ਨਾਲ ਥੋੜ੍ਹੀ ਹੁੰਦਾ ਰਿਹਾ ਕਿਤੇ ਚੈਨਲਾਂ ਦੇ ਉੱਤੇ। ਕਈ ਤਾਂ ਚੈਨਲ ਐਸੇ ਐਸੇ ਨੇ ਜਿਨ੍ਹਾਂ ਦਾ ਨਾਮ ਜੁੜਦਾ ਹੈ, ਨਵਜੋਤ ਸਿੰਘ sidhu ਦੇ ਨਾਲ ਵੀ ਜੁੜਦਾ ਹੈ, ਸਰਦਾਰ ਸਿਮਰਨਜੀਤ ਸਿੰਘ mann ਦੇ ਨਾਲ ਵੀ ਜੁੜਦਾ, ਪਰ ਉਹਨਾਂ ਚੈਨਲਾਂ ਦੇ ਉੱਤੇ ਕਦੇ ਵੀ ਤੁਸੀਂ ਜਾ ਕੇ ਇਹ ਚੀਜ਼ਾਂ ਨਹੀਂ ਦੇਖੋਗੇ ਕਿ ਇੱਕ ਪੱਖੀ ਗੱਲ ਹੋ ਰਹੀ ਹੋਵੇ, ਇੱਕ ਪੱਖੀ ਗੱਲ ਹੋ ਰਹੀ, ਸਾਰਿਆਂ ਦੀ ਗੱਲ ਕਰਦੇ ਨੇ। ਬਈ ਇਹ ਹੈ ਵੀ ਉਹਨਾਂ ਦੇ ਮਾਲਕ ਕੌਣ ਨੇ, ਇਹ ਚੀਜ਼ਾਂ ਹਿਡਨ ਹੈਗੀਆਂ। ਸੋ ਇਹ ਚੀਜ਼ ਨੂੰ ਬਹੁਤ ਵੱਡੇ ਪੱਧਰ ਤੇ ਵਰਤਿਆ ਜਾ ਰਿਹਾ। ਹੁਣ ਤੁਹਾਨੂੰ ਇੱਕ ਹੋਰ ਮਿਸਾਲ ਦਿੰਦਾ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਅਜੀਤ ਦੇ ਉੱਤੇ ਕਿੰਨੀਆਂ ਰੈਸਟ੍ਰਿਕਸ਼ਨ ਲਾਈਆਂ ਗਈਆਂ, ਫਿਰ ਕੀਤੀ ਨਾ ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਇੱਕ ਮੀਟਿੰਗ, ਹਰ ਇੱਕ ਪਾਰਟੀ ਦਾ ਬੁਲਾਰਾ, ਹਰ ਇੱਕ ਪਾਰਟੀ ਦਾ ਨੁਮਾਇੰਦਾ ਉੱਥੇ ਪਹੁੰਚਿਆ, ਬਰਜਿੰਦਰ ਸਿੰਘ ਹਮਦਰਦ ਦੀ ਅਗਵਾਈ ਦੇ ਵਿੱਚ ਉੱਥੇ ਉਹਨਾਂ ਨੇ ਇੱਕ ਵੱਡਾ ਪ੍ਰੋਗਰਾਮ ਜਿਹੜਾ ਕੀਤਾ। ਹੁਣ ਅਜੀਤ ਕੋਈ ਛੋਟਾ ਮੋਟਾ ਅਦਾਰਾ ਤੇ ਹੈ ਨਹੀਂ, ਉਹਨੂੰ ਚਾਹਣ ਵੀ ਤੇ ਬੰਦ ਨਹੀਂ ਕਰਾ ਸਕਦੇ। ਸੋ ਉੱਥੋਂ ਫਿਰ ਪੈਰ ਜਿਹੜੇ ਪਿੱਛੇ ਖਿੱਚ ਲਏ। ਸੋ ਮਤਲਬ ਗੱਲ ਇਹੀ ਹੈ ਵੀ ਜਿਹੜਾ ਬੰਦਾ ਤਗੜਾ ਹੈ ਤੇ ਉਹ ਉਹਦੇ ਤੋਂ ਇਹ ਚੱਲਦੇ ਆ। ਜਿਹੜੇ ਮਾੜੇ ਮੋਟੇ ਵਿਚਾਰੇ ਚੈਨਲਾਂ ਵਾਲੇ ਗਰੀਬ ਹੈਗੇ ਆ, ਜਿਨ੍ਹਾਂ ਨੇ ਚਲਾਏ ਹੁੰਦੇ ਆ, ਕੋਈ ਕਿਤੇ ਕਰ ਕਰਾ ਕੇ ਉਹਨਾਂ ਨੇ 50,000 ਫਾਲੋਅਰ ਕਰ ਲਿਆ ਹੁੰਦਾ, ਉਹ ਮਿੰਟਾਂ ਦੇ ਵਿੱਚ ਬੰਦ ਕਰ ਦਿੰਦੇ ਆ। ਜੀ।
ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਜਿੱਦਾਂ ਕੋਈ ਹੋਰ ਵੱਡੀ ਅਪਡੇਟ ਆਉਂਦੀ ਹੈ ਤੁਹਾਡਾ ਰੁਖ ਦੁਬਾਰਾ ਕਰਾਂਗੇ। ਸਾਡੇ ਦਰਸ਼ਕ ਤੁਹਾਡੇ ਕਹਿ ਲਓ ਕਿ ਵਿਚਾਰ ਕਾਫੀ ਸੁਣਦੇ ਨੇ ਤੇ ਧੰਨਵਾਦ ਤੁਹਾਡਾ।
Thank you ਜੀ, thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।